ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਦੱਸਾਂਗੇ ਕਿ ਬੈਲਟ ਦੀਆਂ ਸਲਾਈਆਂ ਗੁੰਮ ਕਰਕੇ ਕਿੱਦਾਂ ਲਗਾਉਣੀਆਂ ਨੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਬੈਕ ਵਾਲਾ ਪੱਲਾ, ਉਹਨੂੰ ਥੋੜ੍ਹਾ ਜਿਹਾ ਅੱਗੇ ਰੱਖਾਂਗੇ ਤੇ ਫਰੰਟ ਵਾਲੇ ਨੂੰ ਥੋੜ੍ਹਾ ਜਿਹਾ ਪਿੱਛੇ ਰੱਖਾਂਗੇ। ਇੱਦਾਂ ਆਪਾਂ ਇਹਨੂੰ ਇਹਦੇ ਉੱਤੇ ਫੋਲਡ ਕਰ ਦਾਂਗੇ। ਇਸ ਤਰ੍ਹਾਂ ਨਾਲ ਫੋਲਡ ਕਰਕੇ ਆਪਾਂ ਇਹਦੇ ਉੱਤੇ ਲਗਾਵਾਂਗੇ ਸਿਲਾਈ। ਹੁਣ ਆਪਾਂ ਇਹਨੂੰ ਸਿੱਧਾ ਕਰਕੇ ਇੱਕ ਸਿਲਾਈ ਇਹਦੇ ਉੱਤੇ ਇੱਥੇ ਹੋਰ ਲਗਾਵਾਂਗੇ। ਹਾਂਜੀ, ਇਹ ਆਪਣੀ ਬੈਕ ਵਾਲੀ ਹੈ ਜਿਹੜੀ ਸਿਲਾਈ ਬੈਲਟ ਦੀ, ਉਹ ਇੱਦਾਂ ਆ ਜਾਊਗੀ। ਹੁਣ ਆਪਾਂ ਇੱਥੇ 2 ਇੰਚ ਤੇ ਨਿਸ਼ਾਨ ਲਗਾਵਾਂਗੇ, ਜਿਹੜਾ ਕਿ ਆਪਾਂ ਚਿੜੀ ਬਣਾਉਣ ਲਈ ਅੰਦਰ ਵਾਲੇ ਪਾਸੇ ਫੋਲਡ ਕਰਨਾ ਹੈ, ਤੇ ਬਾਕੀ ਆਪਾਂ ਲਗਾਵਾਂਗੇ ਸਿਲਾਈ। ਇਹ ਵਾਲੀ ਸਿਲਾਈ ਆਪਾਂ ਇੱਥੇ ਤੱਕ ਲਗਾਵਾਂਗੇ। ਇਸ ਤਰ੍ਹਾਂ ਨਾਲ ਆਪਾਂ ਇਹਨੂੰ ਡਬਲ ਕਰ ਦਾਂਗੇ। ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ। ਹਾਂਜੀ, ਪਹਿਲਾਂ ਹੁਣ ਆਪਾਂ ਇੱਦਾਂ ਇੱਕ ਸਾਈਡ ਫੋਲਡ ਕਰ ਲਾਂਗੇ। ਫੋਲਡ ਕਰਕੇ ਆਪਾਂ ਇੱਦਾਂ ਸਿਲਾਈ ਲਗਾ ਦਾਂਗੇ। ਹਾਂਜੀ, ਹੁਣ ਆਪਾਂ ਇਸੇ ਤਰ੍ਹਾਂ ਦੂਜੀ ਸਾਈਡ ਵੀ ਫੋਲਡ ਕਰ ਲਾਂਗੇ। ਜੀ, ਆਪਣੀ ਜਿਹੜੀ ਫਰੰਟ ਵਾਲੀ ਸਿਲਾਈ ਉਹ ਇੱਦਾਂ ਆ ਜਾਊਗੀ। ਇਸ ਤਰ੍ਹਾਂ ਨਾਲ ਸਿਲਾਈਆਂ ਲਗਾਉਣ ਨਾਲ ਜਿਹੜੀ ਹੈਗੀ ਆਪਾਂ ਨੂੰ ਓਵਰਲਾਕ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਆਪਾਂ ਇੱਥੋਂ ਬਣਾਵਾਂਗੇ ਚਿੜੀ ਬੈਲਟ ਤੇ। ਪਹਿਲਾਂ ਆਪਾਂ ਇਹਨੂੰ ਇੱਦਾਂ ਇਕੱਠਾ ਕਰਕੇ ਸਿਲਾਈ ਲਗਾ ਲਾਂਗੇ। ਹੁਣ ਆਪਾਂ ਇਹਨੂੰ ਇੱਦਾਂ ਫੋਲਡ ਕਰਕੇ ਇੱਥੇ ਸਿਲਾਈ ਲਗਾਵਾਂਗੇ। ਹਾਂਜੀ, ਇਸ ਤਰ੍ਹਾਂ ਨਾਲ ਜਿਹੜੀ ਹੈਗੀ ਬੈਲਟ ਤੇ ਚਿੜੀ ਆ ਬਹੁਤ ਸਫਾਈ ਨਾਲ ਬਣ ਜਾਂਦੀ ਆ ਤੇ ਇਹਦੇ ਧਾਗੇ ਵੀ ਨਹੀਂ ਨਿਕਲਦੇ ਹੈਗੇ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ।